ਸਤਿਗੁਰ ਦੀ ਕਿਰਪਾ ਨਾਲ ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਸਾਰੇ ਕੰਮ ਹੁੰਦੇ ਨੇ ਭਾਜੀ।
ਵਾਹਿਗੁਰੂ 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 ਵਾਹਿਗੁਰੂ।
ਇਹ ਨਾਲ ਜੋ ਗੁਰਦੁਆਰਾ ਕੰਧ ਸਾਹਿਬ ਤੋਂ ਸੰਗਤ ਆਉਂਦੀ ਹੈ, ਉਹ ਨਾਲ ਹੀ ਰਲ ਮਿਲ ਕੇ ਸਾਰੇ ਪੈਕਿੰਗ ਕਰਾਉਂਦੇ ਆ ਜੀ।
ਵਾਹਿਗੁਰੂ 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 ਵਾਹਿਗੁਰੂ।
ਸ਼ੁਰੂਆਤ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਹੋਈ ਸੀ ਸਰ, ਉਦੋਂ ਕੁਇੰਟਲ ਦੋ ਕੁਇੰਟਲ ਨਾਲ ਸ਼ੁਰੂ ਹੋਈ ਸੀ। ਅੱਜ ਲੇਕਿਨ ਪਿਛਲੇ ਸਾਲ ਅਸੀਂ ਤੇਰਾਂ ਬਾਰਾਂ ਟਨ ਭਾਜੀ ਕੱਢੀ ਸੀ, ਇਸ ਵਾਰੀ ਅਸੀਂ ਤੇਰਾਂ ਟਨ ਭਾਜੀ ਕੱਢ ਰਹੇ ਹਾਂ। ਅਸੀਂ ਭਾਜੀ ਜਦੋਂ ਕੰਧ ਸਾਹਿਬ ਸਾਹਿਬ ਜਦੋਂ ਮਹਾਰਾਜ ਦਾ ਵਿਆਹ ਪੁਰਬ ਤੋਂ ਅਗਲੇ ਦਿਨ ਰਾਤੀ ਸੰਗਤ ਸੁੱਤੀ ਹੁੰਦੀ ਹੈ, ਉਹਨਾਂ ਨੂੰ ਉਠਾਲ ਕੇ, ਜਿਹੜੀ ਬਰਾਤੀ ਆਏ ਹੁੰਦੇ ਉਹਨਾਂ ਨੂੰ ਉਠਾਲ ਕੇ, ਉਹਨਾਂ ਜਿਸ ਤਰ੍ਹਾਂ ਅਸੀਂ ਆਪਣੇ ਘਰ ਪ੍ਰਾਹੁਣੇ ਜਦੋਂ ਉੱਠ ਕੇ ਜਾਂਦੇ ਨੇ ਆਪਣੇ ਘਰਾਂ, ਉਹਨਾਂ ਨੂੰ ਭਾਜੀ ਪਾਈ ਦੀ ਆ, ਉਹਨਾਂ ਨੂੰ ਮਠਿਆਈ ਦੇਈ ਦੀ ਆ। ਅਸੀਂ ਇਸ ਤਰ੍ਹਾਂ ਭਾਜੀ ਉਹਨਾਂ ਨੂੰ ਉਠਾਲ ਉਠਾਲ ਕੇ ਦਿੰਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਪੰਜ ਦਿਨ ਪਹਿਲਾਂ ਚਾਲੂ ਹੋ ਜਾਂਦੀ ਪੈਕਿੰਗ ਦੀ ਸੇਵਾ। ਉਸ ਤੋਂ ਬਾਅਦ ਬਾਬਾ ਜੀ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਸਾਰੀ ਤਿਆਰੀ ਹੋ ਜਾਂਦੀ ਹੈ। ਫਿਰ ਬਾਬਾ ਜੀ ਦੇ ਵਿਆਹ ਤੋਂ ਅਗਲੇ ਦਿਨ ਰਾਤ ਤਿੰਨ ਵਜੇ ਵਰਤਾਈ ਜਾਂਦੀ ਆ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
shrigurunanakdevji ਦੇ ਵਿਆਹ ਪੁਰਬ ਨੂੰ ਲੈ ਕੇ ਵੱਖ-ਵੱਖ ਜਿਹੜੇ ਸਮਾਗਮ ਨੇ ਲਗਭਗ ਬਟਾਲੇ ਦੇ ਵਿੱਚ ਸ਼ੁਰੂ ਹੀ ਨੇ। ਤਿਆਰੀਆਂ ਜਿੱਥੇ ਪ੍ਰਸ਼ਾਸਨ ਵੱਲੋਂ ਮੁਕੰਮਲ ਨੇ, ਉੱਥੇ ਸੰਗਤ ਵੱਲ ਸੰਗਤ ਦੀ ਗੱਲ ਕਰੀਏ ਤਾਂ ਸੰਗਤ ਦੇ ਵਿੱਚ ਇੱਕ ਆਪਣਾ ਹੀ ਵੱਖਰਾ ਹੀ ਉਤਸ਼ਾਹ, ਵੱਖਰੀ ਹੀ ਇੱਕ ਮਰਿਆਦਾ ਦੇ ਅਨੁਸਾਰ ਲੰਗਰ ਦੀਆਂ ਤਿਆਰੀਆਂ। ਲੇਕਿਨ ਇੱਕ ਖਾਸ ਜਿਹੜੀ ਤਿਆਰੀ ਹਰ ਸਾਲ ਉਡੀਕ ਰਹਿੰਦੀ ਹੈ ਉਹਨਾਂ ਤਿਆਰੀ ਕਰਨ ਵਾਲਿਆਂ ਨੂੰ ਵੀ ਔਰ ਸੰਗਤ ਨੂੰ ਵੀ, ਇੱਕ ਮਿਠਾਈਆਂ ਦੀ, ਕਿਉਂਕਿ ਇਹ ਕਹਿ ਸਕਦੇ ਹਾਂ ਕਿ ਇੱਕ ਵਿਆਹ ਪੁਰਬ ਹੈ ਔਰ ਵਿਆਹ ਪੁਰਬ ਮਿਠਾਈ ਤੋਂ ਬਗੈਰ ਕਿਵੇਂ ਹੋ ਸਕਦਾ। ਔਰ ਮਿਠਾਈਆਂ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੰਗਰ ਜਿਹੜੀ ਹੈ ਉਹ ਤਿਆਰ ਹੋ ਰਿਹਾ, ਵੱਖ-ਵੱਖ ਤਰ੍ਹਾਂ ਦੀਆਂ ਮਿਠਾਈਆਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਔਰ ਕਿਲੋਆਂ ਦੇ ਵਿੱਚ ਨਹੀਂ, ਇਹ ਟਨਾਂ ਦੇ ਹਿਸਾਬ ਨਾਲ। ਔਰ ਕਿੰਨੇ ਦਿਨ ਲੱਗੇ ਹੋਣਗੇ ਇਹਨਾਂ ਨੂੰ, ਤੇਰਾਂ ਟਨ ਦੇ ਕਰੀਬ ਜਿਹੜੀ ਆ ਮਿਠਾਈ ਜਿਹੜੀ ਵਿਆਹ ਪੁਰਬ ਤੇ ਸੰਗਤ ਨੂੰ ਵੰਡੀ ਜਾਏਗੀ, ਸੰਗਤ ਦੇ ਵਿੱਚ ਜਿਹੜੀ ਹੈ ਜਾਏਗੀ। ਔਰ ਉਹ ਸੰਗਤ ਜਿਹੜੀ ਚਾਹੇ ਉਹ ਦੂਰ ਦੁਰਾਡੇ ਤੋਂ ਆਉਂਦੀ ਹੈ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਬੈਠੀ ਹੈ, ਇਹ ਖਾਸ ਕਰਕੇ ਵਿਦੇਸ਼ਾਂ ਤੇ ਬੈਠੀ ਸੰਗਤ ਨੂੰ ਵੀ ਉਡੀਕ ਰਹਿੰਦੀ ਹੈ ਕਿ ਇਹ ਜਿਹੜੀ ਮਠਿਆਈ ਹੈ ਜਾਂ ਇਹ ਭਾਜੀ, ਭਾਜੀ ਚਲੋ ਆਪਾਂ ਵਰਡ ਯੂਜ਼ ਕਰਦੇ ਆ ਲੇਕਿਨ ਵਿਆਹ ਦੇ ਵਿੱਚ, ਲੇਕਿਨ ਇਹ ਮਠਿਆਈ ਇੱਕ ਇੱਕ ਲੰਗਰ ਜਿਹੜਾ ਉਹਦੀ ਉਡੀਕ ਹਰ ਇੱਕ ਨੂੰ ਰਹਿੰਦੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਉਹ ਤਿਆਰ ਹੋ ਰਹੀ ਹੈ, ਉੱਥੇ ਉਹਦੀ ਪੈਕਿੰਗ ਦੀ ਸੇਵਾ ਵੀ ਵੱਖਰੀ ਚੱਲਦੀ ਪਈ ਹੈ। ਉਹ ਨੌਜਵਾਨ ਜਿਹੜੇ ਨੇ ਉਹ ਵੱਖਰੀ ਪੈਕਿੰਗ ਦੀ ਸੇਵਾ ਕਰ ਰਹੇ ਨੇ, ਕਿਉਂਕਿ ਉਹ ਪੈਕ ਹੋ ਰਹੀ ਹੈ, ਬੋਰਿਆਂ ਦੇ ਵਿੱਚ ਪੈਕ ਹੋ ਰਹੀ, ਇਹ ਵੱਖ-ਵੱਖ ਜਗ੍ਹਾ ਜਗ੍ਹਾ ਤੇ ਜਾਣੀ ਹੈ। ਜਿਵੇਂ ਹੀ ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜਿਹੜਾ ਵਿਆਹ ਪੁਰਬ ਹੈ, ਉਹ ਤੀਹ ਤਰੀਕ ਨੂੰ ਜਦੋਂ ਇੱਕ ਵੱਡੀ ਇਹ ਕਹਿ ਸਕਦੇ ਕਿ ਇੱਕ ਐਸਾ ਵਿਸ਼ਾਲ ਜਿਹੜਾ ਨਗਰ ਕੀਰਤਨ ਪੂਰੀ ਬਟਾਲਾ ਸ਼ਹਿਰ ਦੀ ਵਿੱਚ ਪਰਿਕਰਮਾ ਕਰੇਗਾ, ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਇੱਥੇ ਪਹੁੰਚੀ ਆ ਉਹਨਾਂ ਨੂੰ ਦਿੱਤੀ ਜਾਏਗੀ। ਉਹਦੇ ਨਾਲ ਨਾਲ ਜਿਹੜੇ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਲੋਕ ਨੇ, ਦੂਸਰੇ ਸ਼ਹਿਰਾਂ ਦੇ ਵਿੱਚ ਲੋਕ ਨੇ ਔਰ ਵਿਦੇਸ਼ਾਂ ਦੇ ਵਿੱਚ ਵੀ ਇਹ ਭੇਜੀ ਜਾਂਦੀ ਹੈ। ਆਪਾਂ ਗੱਲ ਹੀ ਕਰਦੇ ਹਾਂ ਜਿਹੜੀ ਇਹ ਸੇਵਾ ਨਿਭਾ ਰਹੇ ਨੇ ਜਿਹੜੇ ਬਟਾਲਾ ਦੇ ਲੋਕ। ਭਾਜੀ, ਆਪਣਾ ਨਾਮ ਦੱਸ
ਹਾਂਜੀ ਭਾਜੀ, ਮੇਰਾ ਨਾਮ ਗੁਰਮੀਤ ਸਿੰਘ ਕਲਸੀ।
ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸੇਵਾ ਤੁਹਾਡੇ ਜਿੰਮੇ ਲੱਗੀ ਹੋਈ ਹੈ, ਇਹ ਕਹਿ ਲਈਏ ਕਿ ਸੰਗਤ ਦੇ ਜਿੰਮੇ ਲੱਗੀ ਹੋਈ ਹੈ।
ਇਹ ਸਤਿਗੁਰ ਸਤਿਗੁਰ ਦੀ ਕਿਰਪਾ ਨਾਲ ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਸਾਰੇ ਕੰਮ ਹੁੰਦੇ ਨੇ ਭਾਜੀ। ਅਸੀਂ ਬਹੁਤ ਉਤਸ਼ਾਹ ਦੇ ਨਾਲ ਸਾਰੀ ਸੰਗਤ ਆਉਂਦੀ ਹੈ, ਉਹੀ ਪੈਕਿੰਗ ਕਰਾਉਂਦੀ ਹੈ। ਨਾਲ ਗੁ- ਗੁਰਦੁਆਰਾ ਕੰਧ ਸਾਹਿਬ ਤੋਂ ਸੰਗਤ ਆਉਂਦੀ ਹੈ, ਉਹ ਨਾਲ ਹੀ ਰਲ ਮਿਲ ਕੇ ਸਾਰੀ ਪੈਕਿੰਗ ਕਰਾਉਂਦੇ ਆ ਜੀ।
ਜੋੜਾ ਘਰ ਸੇਵਾ ਸੁਸਾਇਟੀ ਇੱਕ ਰਜਿਸਟਰਡ ਕੀਤੀ ਗਈ, ਉਹ ਸਾਰੀ ਇਹ ਸੇਵਾ ਨਿਭਾ ਰਹੀ ਹੈ। ਆਪਾਂ ਦੇਖਦੇ ਪਏ ਹਾਂ ਸਾਲਾਂ ਤੋਂ ਇਹ ਸੇਵਾ ਚੱਲਦੀ ਪਈ, ਲੇਕਿਨ ਸ਼ੁਰੂਆਤ ਕਿੱਦਾਂ ਹੋਈ ਸੀ ਤੇ ਅੱਜ ਕਿੱਥੋਂ ਤੱਕ ਪਹੁੰਚੇ?
ਸ਼ੁਰੂਆਤ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਹੋਈ ਸੀ ਸਰ, ਉਦੋਂ ਕੁਇੰਟਲ ਦੋ ਕੁਇੰਟਲ ਨਾਲ ਸ਼ੁਰੂ ਹੋਈ ਸੀ। ਅੱਜ ਲੇਕਿਨ ਪਿਛਲੇ ਸਾਲ ਅਸੀਂ ਤੇਰਾਂ ਬਾਰਾਂ ਟਨ ਭਾਜੀ ਕੱਢੀ ਸੀ, ਇਸ ਵਾਰੀ ਅਸੀਂ ਤੇਰਾਂ ਟਨ ਭਾਜੀ ਕੱਢ ਰਹੇ ਹਾਂ। ਇਹ ਸਾਰੀ ਜੋੜਾ ਘਰ ਸੇਵਾ ਸੁਸਾਇਟੀ ਦੀ ਦੇਖ ਰੇਖ ਦੇ ਥੱਲੇ, ਉਹਨਾਂ ਦੇ ਪ੍ਰਧਾਨ ਸਾਹਿਬ ਦੇ ਥੱਲੇ, ਉਹਨਾਂ ਦੇ ਸਾਰੇ ਜਿੰਨੇ ਵੀ ਨੁਮਾਇੰਦੇ ਨੇ ਸਾਰਿਆਂ ਦੇ ਥੱਲੇ ਦੇਖ ਰੇਖ ਹੁੰਦੀ ਹੈ ਜੀ। ਸਾਰੀ ਸੰਗਤ ਦੇ ਸਹਿਯੋਗ ਨਾਲ ਹੁੰਦੀ ਹੈ।
ਕਈ ਵਾਰੀ ਕਈ ਔਕੜਾਂ ਵੀ ਹੁੰਦੀਆਂ ਹੋਣਗੀਆਂ ਨਾ, ਹੁਣ ਬਰਸਾਤਾਂ ਦੇ ਦਿਨ ਸੀ, ਆ ਪਿਛਲੇ ਤਿੰਨ ਦਿਨਾਂ ਦੇ ਵਿੱਚ ਆਪਾਂ ਚਾਰ ਦਿਨਾਂ ਦੇ ਬਰਸਾਤਾਂ ਦੇ ਦਿਨਾਂ ਚ ਲੰਘਦੇ ਪਏ ਹਾਂ, ਸ਼ਾਇਦ ਇਹ
ਇਹ ਬੜੀ ਬੜੀ ਉਸ ਅਕਾਲ ਪੁਰਖ ਦੀ ਕਿਰਪਾ ਵਾ, ਜਿਹਦਾ ਕਾਰਜ ਆ ਉਹਨੇ ਆਪੇ ਹੀ ਸਵਾਰਨਾ ਸਰ। ਇਹ ਜੇ ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ, ਸਤਿਗੁਰ ਦੀ ਕਿਰਪਾ ਨਾਲ ਪੱਕੀ ਜਗ੍ਹਾ ਸਾਨੂੰ ਦਿੱਤੀ ਹੋਈ ਹੈ ਸਤਿਗੁਰ ਨੇ। ਬੜਾ ਸੋਹਣਾ ਜਗ੍ਹਾ ਸਾਡੇ ਕੋਲ ਮਠਿਆਈ ਕੱਢਣ ਵਾਸਤੇ ਹੈਗੀ ਹੈ।
ਪੂਰੀ ਆਪਣੀ ਫੈਕਟਰੀ ਜਿਹੜੀ ਤੁਸੀਂ ਮਠਿਆਈ ਕੱਢਣ ਵਾਸਤੇ ਬਣਾਈ,
ਇਹ ਸਤਿਗੁਰ ਦੀ ਬਖਸ਼ਿਸ਼ ਹੈ ਜੀ, ਸਾਡੇ ਪੱਲੇ ਕੁਛ ਨਹੀਂ, ਉਹਦੀ ਬਖਸ਼ਿਸ਼ ਨਾਲ ਹੀ ਸਭ ਸਭ ਕੁਝ ਉਹਦਾ ਹੀ, ਸਭ ਕੁਝ ਹੀ, ਅਸੀਂ ਨਹੀਂ ਉਹਦੇ ਤੇ ਵੀ ਸਭ ਕੁਝ, ਜਗ੍ਹਾ ਵੀ ਉਹਦੀ ਹੈ।
ਇਹ ਵੀ ਦਾਤ ਉਹਦੀ ਹੈ ਨਾ।
ਇਹ ਕੁਦਰਤੀ ਸਭ ਕੁਝ ਜਗ੍ਹਾ ਉਹਨੇ ਦਿੱਤਾ ਹੋਇਆ ਸਾਨੂੰ ਸਭ ਕੁਝ, ਅਸੀਂ ਵਰਤੀ ਜਾਂਦੇ ਹਾਂ।
ਬੜੀ ਵੱਡੀ ਸੇਵਾ, ਕਿਉਂਕਿ ਬੜੀ ਜ਼ਿੰਮੇਵਾਰੀ ਰਹਿੰਦੀ ਹੈ, ਤੇ ਫਿਰ ਵੰਡਣਾ ਕਿਵੇਂ, ਇਹਨੂੰ ਵੰਡਿਆ ਕਿੱਦਾਂ ਜਾਂਦਾ?
ਤੇ ਅਸੀਂ ਭਾਜੀ ਜਦੋਂ ਕੰਧ ਸਾਹਿਬ ਸਾਹਿਬ ਜਦੋਂ ਮਹਾਰਾਜ ਦਾ ਵਿਆਹ ਪੁਰਬ ਤੋਂ ਅਗਲੇ ਦਿਨ ਰਾਤੀ ਸੰਗਤ ਸੁੱਤੀ ਹੁੰਦੀ ਹੈ, ਉਹਨਾਂ ਨੂੰ ਉਠਾਲ ਕੇ, ਜਿਹੜੀ ਬਰਾਤੀ ਆਏ ਹੁੰਦੇ ਉਹਨਾਂ ਨੂੰ ਉਠਾਲ ਕੇ ਉਹਨਾਂ ਜਿਸ ਤਰ੍ਹਾਂ ਅਸੀਂ ਆਪਣੇ ਘਰ ਪ੍ਰਾਹੁਣੇ ਜਦੋਂ ਉੱਠ ਕੇ ਜਾਂਦੇ ਨੇ ਆਪਣੇ ਘਰਾਂ, ਉਹਨਾਂ ਨੂੰ ਭਾਜੀ ਪਾਈ ਦੀ ਆ, ਉਹਨਾਂ ਨੂੰ ਮਠਿਆਈ ਦੇਈ ਦੀ। ਅਸੀਂ ਇਸ ਤਰ੍ਹਾਂ ਭਾਜੀ ਉਹਨਾਂ ਨੂੰ ਉਠਾਲ ਉਠਾਲ ਕੇ ਦਿੰਦੇ ਆ। ਉਹ ਫਿਰ ਕ- ਲੋਕੀ ਇੱਕ ਪੈਕਟ, ਦੋ ਪੈਕਟ, ਦਸ ਪੈਕਟ ਜਿੰਨੇ ਮਰਜ਼ੀ ਲੈ ਜਾਣ ਸ਼ਰਧਾ ਮੁਤਾਬਕ, ਅਸੀਂ ਕਿਸੇ ਨੂੰ ਨਾ ਨਹੀਂ ਕਰੀਦੀ।
ਇਹ ਤੇ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨਹੀਂ ਵੀ ਆ ਪਾਉਂਦੇ ਉਹਨਾਂ ਦੀ ਵੀ ਉਡੀਕ ਰਹਿੰਦੀ ਨੇ, ਲੋਕ ਜੁੜੇ ਆ।
ਜੋ ਤਾਂ ਵਾ ਜੀ, ਜਿਹੜਾ ਵੀ ਜਿਹੜਾ ਵੀ ਜਿੱਧਰ ਜਿੱਧਰ ਵੀ ਸਾਡੇ ਬਟਾਲੇ ਤੋਂ ਸਿੱਧੀਆਂ ਬੱਸਾਂ ਜਾਂਦੀਆਂ ਨੇ, ਜਿਹੜੇ ਕੋਈ ਦਸ ਬਾਰਾਂ ਸਾਨੂੰ ਫੋਨ ਆਉਣਾ ਸੀ, ਉਹਨਾਂ ਨਾਲ ਫਿਰ ਇੱਕ ਬੰਦੇ ਨੂੰ ਕੰਟੈਕਟ ਕਰਕੇ ਉਹਨੂੰ ਕਹੀਦਾ ਵੀ ਅਸੀਂ ਵੀ ਇਸ ਬੱਸ ਤੇ ਸਮਾਨ ਰੱਖਤਾ ਵਾ, ਤੁਸੀਂ ਅੱਗੋਂ ਜੋ ਕੇ ਬੋਰੀ ਕੱਢ ਲਓ ਤੇ ਆਪਸ ਵਿੱਚ ਸਾਰੀ ਸੰਗਤ ਵੰਡ ਲਓ ਜਿਹੜੇ ਤੁਹਾਡੇ ਉੱਤੇ ਲਾਗੇ ਲਾਗੇ ਨੇ।
ਕਿੱਥੋਂ ਕਿੱਥੋਂ ਦੀ ਸੰਗਤ? ਅੰਮ੍ਰਿਤਸਰ ਦੀ, ਜਲੰਧਰ ਦੀ?
ਨਹੀਂ, ਅੰਮ੍ਰਿਤਸਰ ਦੀ ਨਹੀਂ, ਅੰਮ੍ਰਿਤਸਰ ਤੇ ਬਾਈ ਕਾਰ ਹੀ ਲੋਕੀ ਲੈ ਲੂ ਜਾਂਦੇ ਨੇ। ਜਿਸ ਤਰ੍ਹਾਂ ਪਠਾਨਕੋਟ ਹੈ, ਫਿਰੋਜ਼ਪੁਰ ਹੈ, ਫਿਰੋਜ਼ ਫਰੀਦਕੋਟ ਹੈ, ਮੋਗਾ, ਬਰਨਾਲਾ, ਸਾਰੇ ਪਾਸੇ ਜਿੱਧਰੋਂ ਜਿੱਧਰੋਂ ਫੋਨ ਆਉਂਦਾ। ਚੰਡੀਗੜ੍ਹ ਤੱਕ ਵੀ ਜਾਏ ਭਾਜੀ ਜਾਂਦੀ ਹੈ, ਬੰਬੇ ਵੀ ਜਾਂਦੀ ਹੈ ਭਾਜੀ। ਉੱਥੇ ਵੀ ਜਿਹੜਾ ਕੋਈ ਕਹਿੰਦਾ ਕੋਈ ਆਇਆ ਹੁੰਦਾ ਬੰਦਾ, ਉਹਦੇ ਹੱਥ ਭੇਜ ਦੀ ਵੀ ਲੈ ਜਾਓ ਯਾਰ।
ਕਹਿੰਦੇ ਅਹ ਮੈਂ ਸੁਣਿਆ ਕਈ ਵਾਰੀ ਕਿ ਰਿਸ਼ਤੇਦਾਰ ਜਿਨ੍ਹਾਂ ਦੇ ਵਿਦੇਸ਼ ਬੈਠੇ, ਧੀ ਪੁੱਤ ਬੈਠੇ ਆ, ਉਹਨਾਂ ਉਹ ਬੱਚਿਆਂ ਨੂੰ ਵੀ ਉਡੀਕ ਹੁੰਦੀ ਕਿ ਆਪਾਂ ਬਾਬੇ ਦੇ।
ਹਾਂ, ਉਹ ਕਈ ਵਾਰੀ ਵਾਹਿਗੁਰੂ ਦੀ ਕਿਰਪਾ ਨਾਲ ਭਾਣਾ ਇਹੋ ਜਿਹਾ ਬਣਦਾ ਵੀ ਬੱਚੇ ਉਦੋਂ ਕਹਿੰਦੇ ਭੇਜੋ, ਤੇ ਅਸੀਂ ਦੋ ਚਾਰ ਕਿਲੋ ਪ੍ਰਸ਼ਾਦ ਦੇ ਤੌਰ ਤੇ ਉਹਨਾਂ ਨੂੰ ਵੀ ਭੇਜ ਦਈਦੀ ਹੈ। ਲੇਕਿਨ ਜਿਹੜੇ ਸਾਡੇ ਲੋਕਲ ਪੰਜਾਬ 'ਚ ਜਾਂ ਲਾਗੇ ਛਾਗੇ ਰਾਜਸਥਾਨ ਹੋ ਗਏ, ਦਿੱਲੀ ਹੋ ਗਏ ਜੀ, ਉਹ ਉੱਥੇ ਤਾਂ ਬੋਰੀ ਦੀ ਬੋਰੀ ਭੇਜ ਦਈਦੀ ਹੈ। ਇੱਕ ਬੋਰੀ ਇਕੱਠੀ ਭੇਜ ਦਈਦੀ ਹੈ, ਉਹ 'ਚ ਸੌ ਕੁ ਦੇ ਕਰੀਬ ਪੈਕਟ ਹੁੰਦੇ ਨੇ ਇੱਕ ਬੋਰੀ 'ਚ। ਉਹ ਫਿਰ ਪੂਰੀ ਭੇਜ ਦਈਦੀ ਹੈ ਵੀ ਤੁਸੀਂ ਛਕੋ।
ਬੜੀ ਵੱਡੀ ਸੇਵਾ ਜਿੱਥੇ ਤਿਆਰ ਕਰਨੀ, ਤਿਆਰ ਕਰਨ ਦੀ ਵੀ ਜ਼ਿੰਮੇਵਾਰੀ ਬੜੀ ਵੱਡੀ ਹੁੰਦੀ ਹੈ। ਦਿਨ ਵੀ ਲੱਗਦੇ ਹੋਣਗੇ, ਟੀਮ ਲੱਗਦੀ ਹੋਊਗੀ।
ਇਹ ਟੀਮ ਬਾਰਾਂ ਬੰਦੇ ਲੱਗੇ ਹੋਏ ਨੇ ਤਕਰੀਬਨ। ਇਹ ਸਾਡੇ ਅੱਜ ਤੇਰਾਂ ਚੌਦਾਂ ਦਿਨ ਹੋ ਗਏ ਬੰਦਿਆਂ ਨੂੰ ਲੱਗੇ ਨੂੰ। ਅਜੇ ਦੋ ਤਿੰਨ ਦਿਨ ਇਹਨਾਂ ਦੇ ਹੋਰ ਲੱਗਣੇ। ਅੱਜ ਗੁਣੇ ਕੱਢ ਰਹੇ ਆ। ਮਠਿਆਈ ਸਾਰੀ ਸਾਡੀ ਤਕਰੀਬਨ ਕੰਪਲੀਟ ਹੋ ਗਈ ਆ ਤੇ ਸਾਰੇ ਜਿੰਨੇ ਵੀ ਪੁਰਾਣੇ ਹਲਵਾਈ ਨੇ ਸਾਡੇ ਪੁਰਾਣੇ ਹੀ ਸਾਰੇ, ਇਹ ਹਰ ਵਾਰੀ ਇਹੋ ਹੀ ਹੁੰਦੇ ਨੇ ਤੇ ਆਪਣੀ ਜ਼ਿੰਮੇਵਾਰੀ ਨਾਲ ਸਾਰਾ ਕੰਮ ਕਰਦੇ ਆ।
ਪੂਰੀ ਮਰਿਆਦਾ ਦੇ ਵਿੱਚ ਹੈ, ਪੂਰੀ ਮਰਿਆਦਾ।
ਦੇਖੋ ਸਾਰਿਆਂ ਨੇ ਸਾਰਿਆਂ ਨੇ ਸਿਰ ਢੱਕੇ ਹੋਏ ਨੇ, ਸਿਰ ਢੱਕ ਕੇ, ਪੈਰੀ ਜੁੱਤੀਆਂ ਨਹੀਂ ਕਿਸੇ ਨੇ ਪਾਈਆਂ, ਮਰਿਆਦਾ ਨਾਲ ਪ੍ਰਸ਼ਾਦ ਤਿਆਰ ਕਰਦੇ ਨੇ, ਭਾਜੀ ਨਹੀਂ ਤਿਆਰ ਕਰਦੇ। ਇਹ ਪ੍ਰਸ਼ਾਦ ਹੀ ਹੈ ਭਾਜੀ ਬਾਬਾ ਜੀ।
ਬਾਬਾ ਜੀ ਦਾ ਪ੍ਰਸ਼ਾਦ ਆ, ਭਾਵੇਂ ਇਹ ਗੁਣੇ ਜਿਹੜੇ ਨੇ, ਇਹ ਕਹਿੰਦੇ ਕਿ ਮਿੱਠਾ ਜਿਹੜਾ ਗੁਣੇ ਖਾਸ ਕਰਕੇ ਇੱਕ ਸੰਗਤ ਜਾਈ ਹੁੰਦਾ।
ਇਹ ਉਹ ਬਸ ਜਿੰਨੇ ਵੀ ਤਰ੍ਹਾਂ ਅਸੀਂ ਆਪਣੇ ਘਰਾਂ ਵਿੱਚ ਰੀਤੀ ਰਿਵਾਜ ਕਰਦੇ ਹਾਂ ਆਪਣੇ ਵਿਆਹਾਂ ਤੇ, ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਵੀ ਉਸੇ ਤਰ੍ਹਾਂ ਰੀਤੀ ਰਿਵਾਜ ਪੂਰੇ ਤਿਆਰ ਹੁੰਦੇ ਆ।
ਬਿਲਕੁਲ, ਇਹਨੂੰ ਮਿਠਾਈ ਨਾ ਗਿਣਿਆ ਜਾਵੇ, ਕਹਿੰਦੇ ਇਹ ਪ੍ਰਸ਼ਾਦ ਆ। ਔਰ ਪ੍ਰਸ਼ਾਦ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਜਿਹੜੇ ਤਿਆਰ ਕਰ ਰਹੇ ਨੇ ਉਹਨਾਂ ਨੇ ਵੀ ਪੂਰੀ ਮਰਿਆਦਾ ਰੱਖੀ ਹੋਈ ਹੈ, ਇੱਥੋਂ ਤੱਕ ਕਿ ਸਿਰ ਵੀ ਢੱਕੇ ਹੋਏ ਨੇ, ਪੈਰਾਂ 'ਚ ਜੁੱਤੀਆਂ ਨਹੀਂ ਹੈ। ਜਿਹੜੇ ਸੇਵਾ ਨਿਭਾ ਰਹੇ ਨੇ ਨੌਜਵਾਨ, ਉਹ ਵੱਖ ਨੇ, ਉਹ ਇੱਕ ਸੇਵਾ ਉਹ ਨਿਭਾ ਰਹੇ ਨੇ, ਪੈਕਿੰਗ ਦੀ ਸੇਵਾ ਚੱਲਦੀ ਵੀ। ਭਾਜੀ, ਪੈਕਿੰਗ ਦੀ ਸੇਵਾ ਕਦੋਂ ਤੋਂ ਇਹ ਮਤਲਬ ਨਾਲ ਚੱਲਦੇ ਪਏ ਹੋ?
ਹਾਂਜੀ, ਪੰਜ ਦਿਨ ਪਹਿਲਾਂ ਚਾਲੂ ਹੋ ਜਾਂਦੀ ਪੈਕਿੰਗ ਦੀ ਸੇਵਾ। ਉਸ ਤੋਂ ਬਾਅਦ ਬਾਬਾ ਜੀ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਸਾਰੀ ਤਿਆਰੀ ਹੋ ਜਾਂਦੀ ਹੈ। ਫਿਰ ਬਾਬਾ ਜੀ ਦੇ ਵਿਆਹ ਤੋਂ ਅਗਲੇ ਦਿਨ ਰਾਤ ਤਿੰਨ ਵਜੇ ਵਰਤਾਈ ਜਾਂਦੀ ਹੈ। ਤਿੰਨ ਦਿਨ ਲਗਾਤਾਰ ਭਾਜੀ ਸੇਵਾ ਰਾਤ ਦਿਨ ਚੱਲਦੀ ਰਹਿੰਦੀ ਹੈ। ਹੋਰ ਵੱਖ ਵੱਖ ਥਾਵਾਂ 'ਤੇ ਜਾਂਦੀ ਹੈ, ਜਿੱਥੋਂ ਮਤਲਬ ਆਰਡਰ ਆ ਜੇ ਬੱਸਾਂ 'ਚ ਪਹੁੰਚਾ ਦਈਦੀ ਹੈ।
ਭਾਜੀ, ਇੱਕ ਤੁਹਾਨੂੰ ਵੀ ਇੱਕ ਬਟਾਲੇ ਦੇ ਵਾਸੀ ਹੋ, ਮੈਂ ਵੀ ਬਟਾਲੇ ਦਾ ਵਾਸੀ ਹਾਂ, ਸਾਨੂੰ ਤੇ ਉਡੀਕ ਹੀ ਰਹਿੰਦੀ ਨਾ ਕਿ ਇਹ ਵਿਆਹ ਪੁਰਬ ਆਵੇ ਤੇ ਅਸੀਂ
ਉਸ ਤੋਂ ਬਾਅਦ ਹਾਂਜੀ ਹਾਂਜੀ, ਉਹ ਤੇ ਸਾਰੇ ਉਡੀਕ ਰਹਿੰਦੀ ਹੈ ਭਾਜੀ ਦਾ ਪ੍ਰਸ਼ਾਦ ਮਿਲੇ।
ਇਹ ਸੇਵਾ ਆਪੋ ਆਪਣੀ ਨਿਭਾ ਲਈਏ।
ਹਾਂਜੀ ਹਾਂਜੀ, ਇਹ ਦੇਸ਼ਾਂ ਵਿਦੇਸ਼ਾਂ 'ਚ ਜਾਂਦੀ ਹੈ। ਜੇ ਐਨ ਆਰ ਆਈ ਵੀਰ ਸਹਿਯੋਗ ਕਰਦੇ ਹਨ, ਉਹਨਾਂ ਦੇ ਸਿਰ 'ਤੇ ਚਲੋ ਸੇਵਾ ਚੱਲਦੀ ਹੈ। ਹੋਰ ਬਾਕੀ ਜੋੜਾ ਘਰ ਦੀ ਸੰਗਤ, ਜੋੜਾ ਘਰ ਸੇਵਾ ਸੁਸਾਇਟੀ ਵੱਲੋਂ ਚੱਲਦੀ ਹੈ ਕੰਨ ਸਾਹਿਬ।
ਬਿਲਕੁਲ ਭਾਜੀ, ਤੁਸੀਂ ਵੀ ਪੂਰੀ ਸੇਵਾ ਨਿਭਾ ਰਹੇ ਹੋ ਤੇ ਨੌਜਵਾਨਾਂ ਦੀ ਵੀ ਜ਼ਿੰਮੇਵਾਰੀ ਰਹਿੰਦੀ ਹੋਣੀ ਨਾ ਵੱਡੀ ਕਿ ਇਹ ਵੀ ਇਹ ਵੀ ਕਹਿੰਦੇ ਉਹ ਅਰਦਾਸਾਂ ਨਾਲ ਮਿਲਦੀ ਆ, ਬਾਬੇ ਦੇ ਘਰੋਂ ਮਿਲ ਗਈ ਹੈ ਸੇਵਾ ਤੇ ਬੜੀ ਵੱਡੀ ਗੱਲ।
ਹਾਂਜੀ ਹਾਂਜੀ ਜੀ, ਬਹੁਤ। ਹਾਂਜੀ, ਬਹੁਤ ਵੱਡੀ ਗੱਲ ਹੈ, ਕਰਮਾਂ ਭਾਗਾਂ ਵਾਲਿਆਂ ਨੂੰ ਇਹ ਸੇਵਾ ਮਿਲਦੀ ਹੈ ਜੀ। ਇਹਦੇ ਤੋਂ ਉੱਪਰ ਕੁਝ ਨਹੀਂ ਹੈ, ਸੇਵਾ ਦੇ ਨਾਲ ਹੀ ਹੈ ਸਭ ਕੁਝ ਜੀ।
ਲੇਕਿਨ ਅਹ, ਉਡੀਕ ਉਹ ਸੰਗਤ ਨੂੰ ਵੀ ਹੈ ਜਿੱਦਾਂ ਦੀ ਪੈਕ ਕਰਦੇ ਪਏ ਹੋ।
ਹਾਂਜੀ ਹਾਂਜੀ, ਬਹੁਤ ਹੀ ਉਡੀਕ ਹੈ ਜੀ। ਉੱਦਾਂ ਸੇਵਾ ਜਿੱਦਾਂ ਅਸੀਂ ਕਰਦੇ ਹਾਂ, ਸਾਨੂੰ ਵੀ ਇਹੋ ਉਡੀਕ ਰਹਿੰਦੀ ਹੈ ਕਿ ਅਸੀਂ ਸੇਵਾ ਕਰਨ ਲਈ ਜਾਈਏ ਗੁਰੂ ਮਹਾਰਾਜ ਦੀ ਘਰ। ਸਾ ਹਾਂਜੀ।
ਕਿ ਉਹ ਦਿਹਾੜਾ ਆਵੇ, ਉਹ ਸੁੱਖਾਂ ਵਾਲਾ ਦਿਨ ਆਵੇ। ਹਾਂ, ਜ਼ਰੂਰ ਮੀਂਹ ਨੇ ਜ਼ਰੂਰ ਕਿਤੇ ਨਾ ਕਿਤੇ ਡਿਸਟਰਬ ਕੀਤਾ।
ਸਭ ਗੁਰਦੁਆਰਿਆਂ 'ਚ ਪੋਸਟਰ ਲੱਗੇ ਹੋਏ ਨੇ, ਸੱਠ ਤੋਂ ਸੱਤਰ ਪੋਸਟਰ ਲੱਗੇ ਹੋਏ ਗੁਰਦੁਆਰਿਆਂ 'ਚ। ਜਿੰਨਾ ਕੋ ਮਤਲਬ ਚਾਹੀਦੀ ਜ਼ਰੂਰੀ ਹੁੰਦੀ, ਉਹ ਨੰਬਰ ਤੇ ਸੰਪਰਕ ਕਰ ਦਿੰਦੇ, ਆਪਾਂ ਉੱਥੇ ਵੀ ਪਹੁੰਚਾ ਦਿੰਦੇ ਆ ਭਾਜੀ। ਜਿਹੜੀ ਜਿਹੜੀ ਮਤਲਬ ਸੰਗਤ ਕਹਿੰਦੀ ਸਾਨੂੰ ਭਾਜੀ ਚਾਹੀਦੀ, ਆਪਾਂ ਬਾਹਰ ਪਹੁੰਚਾਉਣੀ ਆ, ਉਹਨਾਂ ਨੂੰ ਵੀ ਪਹੁੰਚਾਈ ਦੀ ਆ ਭਾਜੀ, ਉਹਨਾਂ ਨੂੰ ਵੀ ਦੇਈ ਦੀ, ਵੱਧ ਦੇ ਦੀ ਦੋ ਤਿੰਨ ਲਿਫਾਫੇ, ਕਿਉਂਕਿ ਸੰਗਤ ਹਰ ਪਾਸੇ ਪਹੁੰਚਾਏ, ਬਾਹਰ ਤੋਂ ਬਾਹਰ, ਦੇਸ਼ਾਂ ਵਿਦੇਸ਼ਾਂ ਵਿੱਚ, ਕੈਨੇਡਾ, ਅਮਰੀਕਾ, ਜਿੱਥੇ ਜਿੱਥੇ ਜਾਣੀ ਭਾਜੀ ਉੱਥੇ ਪਹੁੰਚਾਈ ਦੀ।
ਬਿਲਕੁਲ ਠੀਕ ਹੈ, ਤੁਸੀਂ ਅ, ਤਸਵੀਰਾਂ ਦੇਖ ਹੀ ਸਕਦੇ ਹੋ ਕਿ ਪੈਕਿੰਗ ਦੀ ਸੇਵਾ ਚੱਲਦੀ ਪਈ ਹੈ ਲੰਗਰ ਦੀ। ਇਸ ਮਠਾਈਆਂ ਦਾ ਲੰਗਰ ਇਹ ਤੇਰਾਂ ਟਨ, ਕੁਇੰਟਲਾਂ 'ਚ ਵੀ ਨਹੀਂ, ਕਿਲੋਆਂ 'ਚ ਵੀ ਨਹੀਂ, ਟਨਾਂ ਦੇ ਵਿੱਚ ਪਹੁੰਚ ਚੁੱਕੀ ਹੈ। ਔਰ ਕਹਿੰਦੇ ਕੁਇੰਟਲਾਂ 'ਚ ਸ਼ੁਰੂ ਕੀਤੀ ਸੀ ਤੇ ਟਨਾਂ 'ਚ ਪਹੁੰਚ ਗਈ ਕੁਝ ਸਾਲਾਂ ਦੇ ਵਿੱਚ ਹੀ, ਸੰਗਤ ਦੇ ਸਹਿਯੋਗ ਦੇ ਨਾਲ ਹੀ ਇੱਥੋਂ ਤੱਕ ਆ। ਔਰ ਤਸਵੀਰਾਂ ਬਟਾਲੇ ਤੋਂ ਨੇ। ਵਿਆਹ ਪੁਰਬ ਦੀਆਂ ਤਿਆਰੀਆਂ ਦਾ ਇੱਕ ਬਹੁਤ ਅਹਿਮ ਹਿੱਸਾ ਇਹ ਮਠਾਈਆਂ ਦੀ ਲੰਗਰ, ਇਹ ਭਾਜੀ, ਕਿਉਂਕਿ ਹਰ ਸੰਗਤ ਨੂੰ ਜੇ ਵਿਆਹ ਪੁਰਬ ਦੀ ਉਡੀਕ ਰਹਿੰਦੀ ਆ ਤਾਂ ਕਿਤੇ ਨਾ ਕਿਤੇ ਇਸ ਲੰਗਰ ਦੀ ਉਡੀਕ ਵੀ ਰਹਿੰਦੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani Tv, ਗੁਰਦਾਸਪੁਰ।